ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਮਕਾਨ ਤੁਹਾਡੇ ਲਈ ਲੈ ਕੇ ਆਏ ਆ, ਇਹਦੀ ਕੀਮਤ ਦਸ ਲੱਖ ਤੇ ਪੱਚੀ ਹਜ਼ਾਰ ਰੁਪਏ ਡਿਮਾਂਡ ਹੈ ਜੀ। ਬਾਕੀ ਮੌਕੇ ਤੇ ਘੱਟ ਵੱਧ ਹੋ ਜੂਗਾ ਜੀ। ਬਹੁਤ ਵਧੀਆ ਘਰ ਲੈ ਕੇ ਆਏ ਆ, ਸਾਰੀ ਜਾਣਕਾਰੀ ਵੀਡੀਓ ਵਿੱਚ ਦਿੱਤੀ ਹੋਈ ਹੈ। ਜੇਕਰ ਤੁਸੀਂ ਵੀ ਕੋਈ ਆਪਣੇ ਘਰ, ਕੋਠੀ, ਮਕਾਨ ਜਾਂ ਜ਼ਮੀਨ ਦੀ ਐਡ ਸਾਡੇ ਤੋਂ ਕਰਵਾਉਣਾ ਚਾਹੁੰਦੇ ਤਾਂ ਸਾਡਾ WhatsApp number ਤੁਹਾਡੀ ਸਕਰੀਨ ਉੱਪਰ ਚੱਲ ਰਿਹਾ ਹੈ ਜੀ। ਦਿੱਤੇ ਨੰਬਰ ਤੇ ਸਾਨੂੰ ਸੱਤ ਅੱਠ ਮਿੰਟਾਂ ਦੀ ਇਸੇ ਤਰ੍ਹਾਂ ਫੋਨ ਨੂੰ ਟੇਢਾ ਕਰਕੇ ਵੀਡੀਓ ਬਣਾ ਕੇ ਭੇਜਣੀ ਹੈ ਜੀ, ਸਾਰੀ ਜਾਣਕਾਰੀ ਦੇ ਨਾਲ, ਤੇ ਉਦੋਂ ਬਾਅਦ ਤੁਹਾਡੀ ਵੀਡੀਓ ਹੈ ਜਿਹੜੀ ਸਾਡੇ ਪਲੇਟਫਾਰਮਾਂ ਤੇ ਲਾ ਦਿੱਤੀ ਜਾਊਗੀ। ਬਿਲਕੁਲ ਫ੍ਰੀ ਦੇ ਵਿੱਚ ਤੁਹਾਡੀ ਐਡ ਕਰ ਦਿੱਤੀ ਜਾਊਗੀ ਸਾਡੇ ਸਾਰੇ ਪਲੇਟਫਾਰਮਾਂ ਤੇ, Instagram, WhatsApp, Facebook ਤੇ YouTube ਤੇ। ਇਸ ਤੋਂ ਇਲਾਵਾ ਤੁਸੀਂ ਹਰ ਰੋਜ਼ ਇਦਾਂ ਦੀਆਂ ਕੋਠੀਆਂ ਮਕਾਨਾਂ ਦੇ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦੱਬ ਲਿਓ, ਤਾਂ ਕਿ ਵੀਡੀਓ ਪਾਉਣ ਸਾਰ ਤੁਹਾਡੇ ਫੋਨ ਦੇ ਉੱਪਰ ਉਹਦਾ ਮੈਸੇਜ ਚਲਿਆ ਜਾਇਆ ਕਰੇ। ਸੋ ਆਪਾਂ ਸਟਾਰਟਿੰਗ ਤੋਂ ਘਰ ਦੀ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ, ਬਣੇ ਰਹੋ ਵੀਡੀਓ ਦੇ ਨਾਲ। ਠੀਕ ਹੈ ਜੀ, ਜਿੰਨੀਆਂ ਵੀ ਭੈਣਾਂ ਭਰਾ ਆਏ ਨੇ ਜੀ, ਸਾਰਿਆਂ ਦਾ ਸਵਾਗਤ ਹੈ। ਅੱਜ ਜਿਹੜਾ ਆਪਾਂ ਘਰ ਲੈ ਕੇ ਆਏ ਜੀ, ਚਾਰ ਮਰਲੇ ਜਗ੍ਹਾ ਦੇ ਵਿੱਚ ਬਣਿਆ ਹੋਇਆ ਘਰ ਤੁਹਾਡੇ ਲਈ ਲੈ ਕੇ ਆਏ ਹਾਂ। ਗਲੀ ਤੋਂ ਆਪਾਂ ਸਟਾਰਟ ਕਰ ਲਿਆ ਜੀ। ਗਲੀ ਜਿਹੜੀ ਹੈਗੀ ਹੈ ਜੀ, ਇਹ ਛੇ ਫੁੱਟ ਦੀ ਤੁਹਾਨੂੰ ਗਲੀ ਮਿਲ ਜੂਗੀ, ਜਾਣੀ ਕਿ ਗੱਡੀ ਗਲੀ ਦੇ ਵਿੱਚ ਆਉਂਦੀ ਨਹੀਂ, ਬਾਈਕ ਵਗੈਰਾ ਆ ਸਕਦੀ, ਤੁਸੀਂ ਚੈੱਕ ਕਰ ਲਓ ਜੀ। ਠੀਕ ਹੈ ਜੀ, ਤੇ ਇੱਥੋਂ ਆਪਾਂ ਘਰ ਦੀ ਐਂਟਰੀ ਹੋ ਜਾਂਦੀ ਹੈ, ਤੁਸੀਂ ਚੈੱਕ ਕਰ ਲਓ, ਕੱਲੀ ਕੱਲੀ ਚੀਜ਼ ਦਿਖਾਵਾਂਗੇ ਜੀ। ਤੇ ਕਮਰਿਆਂ ਵਗੈਰਾ ਦੀ ਗੱਲ ਕਰੀਏ ਤਾਂ ਬਾਈ ਜੀ ਤੁਹਾਨੂੰ ਦੋ ਕਮਰੇ ਬਾਰਾਂ ਬਾਰਾਂ ਦੇ ਮਿਲ ਜਾਣਗੇ, ਜਾਣੀ ਕਿ ਖੁੱਲੇ ਡੁੱਲੇ ਕਮਰੇ ਮਿਲ ਜਾਣਗੇ, ਦੋ ਬਾਰਾਂ ਬਾਰਾਂ ਦੇ ਕਮਰੇ ਮਿਲ ਜਾਣਗੇ ਤੇ ਇੱਕ ਕਮਰਾ ਉਦੋਂ ਵੀ ਵੱਡਾ, ਜਾਣੀ ਕਿ ਬਾਰਾਂ ਸੋਲਾਂ ਦਾ ਤੁਹਾਨੂੰ ਦੇਖਣ ਨੂੰ ਮਿਲ ਜੂਗਾ ਜੀ। ਚੈੱਕ ਕਰ ਸਕਦੇ ਹੋ, ਰੰਗ ਪੇਂਟ ਵਗੈਰਾ ਹੋਇਆ ਜੀ, ਛੱਤ ਹੈਗੀ ਹੈ, ਤੁਸੀਂ ਦੇਖ ਸਕਦੇ ਹੋ ਬਾਲਿਆਂ ਵਾਲੇ, ਮਤਲਬ ਕਿ ਗਾਡਰ ਤੇ ਬੱਤਿਆਂ ਵਾਲੀ ਛੱਤ ਮਿਲ ਜੂਗੀ ਤੁਹਾਨੂੰ ਜੀ। ਚੈੱਕ ਕਰ ਸਕਦੇ ਹੋ, ਵਿਹੜਾ ਤੁਸੀਂ ਚੈੱਕ ਕਰ ਸਕਦੇ ਹੋ ਜੀ, ਛੋਟਾ ਜਿਹਾ ਵਿਹੜਾ ਤੁਹਾਨੂੰ ਦੇਖਣ ਨੂੰ ਮਿਲ ਜੂਗਾ ਜੀ। ਤੇ ਕਮਰੇ ਵਧੀਆ ਹਨਾ, ਸਾਰਾ ਮਾਹੌਲ ਨੀਟ ਐਂਡ ਕਲੀਨ ਮਿਲ ਜੂਗਾ। ਰਸੋਈ ਤੁਸੀਂ ਚੈੱਕ ਕਰ ਸਕਦੇ ਹੋ, ਕਿਚਨ ਸੈਲਫਾਂ ਵਗੈਰਾ ਪਾਈਆਂ ਹੋਈਆਂ, ਬੜਾ ਕੰਪੈਕਟ ਜਿਹਾ ਤੇ ਸੋਹਣਾ ਜਿਹਾ ਕਿਚਨ ਆ। ਤੇ ਸੈਲਫ ਹੈ ਜਿਹੜੀ ਚਾਰੇ ਪਾਸੇ ਘੁੰਮ ਜਾਂਦੀ ਹੈ ਜੀ, ਫਰਿੱਜ ਵਗੈਰਾ ਵਿੱਚ ਹੀ ਹਨਾ ਰਸੋਈ ਦੇ ਲੱਗ ਜਾਂਦਾ। ਤੇ ਛੱਤ ਇਹਦੀ ਚੈੱਕ ਕਰ ਸਕਦੇ ਹੋ ਜੀ, ਇਹਦੀ ਛੱਤ ਵਧੀਆ ਹਨਾ ਬਣਾਈ ਗਈ ਹੈ। ਤੇ ਥੱਲੇ ਜਿਹੜਾ ਤੁਸੀਂ ਦੇਖ ਸਕਦੇ ਹੋ ਜੀ, ਥੱਲੇ ਫਰਸ਼ ਹੈ ਜਿਹੜਾ ਉਹ ਲੱਗਿਆ ਗਿਆ, ਸੀਮੈਂਟਡ ਫਰਸ਼ ਲੱਗਿਆ ਗਿਆ। ਤੇ ਇਹ ਇੱਕ ਰੂਮ ਹੈ ਜਿਹਦੇ ਵਿੱਚ ਵਾਲਪੇਪਰ ਵਗੈਰਾ ਵੀ ਚੜਾਏ ਗਏ ਨੇ, ਤੁਸੀਂ ਚੈੱਕ ਕਰ ਸਕਦੇ ਹੋ। ਰੂਮ ਬਹੁਤ ਸਾਰੇ ਬਹੁਤ ਵਧੀਆ ਨੇ, ਬਹੁਤ ਜ਼ਿਆਦਾ ਘੈਂਟ ਨੇ। ਰਸੋਈ ਅਟੈਚ ਹੈ ਜੀ, ਵਿਹੜਾ ਛੋਟਾ ਵਿਹੜਾ ਮਿਲ ਜੂਗਾ ਜੀ। ਇੱਕ ਬਾਥਰੂਮ ਹੈ ਜਿਹੜਾ ਤੁਹਾਨੂੰ ਬਾਹਰ ਮਿਲ ਜੂਗਾ ਜੀ, ਤੇ ਇੱਕ ਬਾਥਰੂਮ ਤੁਹਾਨੂੰ ਰੂਮ ਦੇ ਨਾਲ ਅਟੈਚ ਮਿਲ ਜੂਗਾ ਜੀ। ਇੰਗਲਿਸ਼ ਸੀਟ ਵੀ ਲੱਗੀ ਹੋਈ ਹੈ, ਨਾਰਮਲ ਸੀਟ ਵੀ ਲੱਗੀ ਹੋਈ ਹੈ ਜੀ। ਤੇ ਵਧੀਆ ਮਾਹੌਲ ਹੈ ਜੀ। ਤੁਹਾਨੂੰ ਮੈਂ ਸਟਾਰਟਿੰਗ 'ਚ ਵੀ ਦੱਸਿਆ ਸੀ ਵੀ ਗੱਡੀ ਨਹੀਂ ਆਉਂਦੀ ਘਰ ਤੱਕ, ਬਾਈਕ ਵਗੈਰਾ ਤੁਸੀਂ ਬੜੇ ਆਰਾਮ ਨਾਲ ਲਿਆ ਸਕਦੇ ਹੋ। ਤੇ ਛੇ ਫੁੱਟ ਗਲੀ ਰਹੂਗੀ ਜੀ। ਕਮਰੇ ਚੈੱਕ ਕਰ ਲਓ ਤੁਸੀਂ ਜੀ, ਕੋਈ ਕਮਰੇ ਤੁਹਾਨੂੰ ਮਤਲਬ ਕਿ ਬੱਤਿਆਂ ਵਾਲੇ ਮਿਲਣਗੇ ਤੇ ਕਈ ਤੁਸੀਂ ਦੇਖ ਸਕਦੇ ਹੋ ਵੀ ਵਧੀਆ ਛੱਤ ਹਨਾ, ਪ੍ਰੋਪਰ ਸੀਮੈਂਟਡ ਪੱਕੀ ਛੱਤ ਤੁਹਾਨੂੰ ਦੇਖਣ ਨੂੰ ਮਿਲ ਜੂਗੀ। ਸਟੋਰ ਰੂਮ ਵਗੈਰਾ ਵੀ ਤੁਸੀਂ ਚੈੱਕ ਕਰ ਸਕਦੇ ਹੋ ਜੀ, ਖੁੱਲੇ ਡੁੱਲੇ ਕਮਰੇ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ। ਬਹੁਤ ਵਧੀਆ ਘਰ ਹਨਾ, ਜੇ ਕੋਈ ਘੱਟ ਬਜਟ ਦਾ ਘਰ ਕਈ ਭੈਣਾਂ ਪੁੱਛਦੀਆਂ ਸੀਗੀਆਂ ਤਾਂ ਉਹਨਾਂ ਲਈ ਆਪਾਂ ਸਪੈਸ਼ਲ ਲੈ ਕੇ ਆਏ ਹਾਂ ਜੀ। ਘੱਟ ਬਜਟ ਵੀ ਹੈ ਜੀ, ਤਿਆਰ ਵੀ ਸੋਹਣਾ ਹੋਇਆ, ਕੰਪੈਕਟ ਬਹੁਤ ਵਧੀਆ। ਪੌੜੀਆਂ ਵਗੈਰਾ ਤੁਸੀਂ ਚੈੱਕ ਕਰ ਸਕਦੇ ਹੋ, ਉੱਪਰ ਜਾਂਦੀਆਂ ਨੇ। ਵਾਸ਼ਰੂਮ ਤੁਹਾਨੂੰ ਮੈਂ ਚੈੱਕ ਕਰਵਾ ਦਿੰਦਾ ਜੀ, ਆਹ ਵਾਸ਼ਰੂਮ ਬਣੇ ਹੋਏ ਨੇ ਜੀ, ਬਹੁਤ ਜ਼ਿਆਦਾ ਵਧੀਆ। ਸਾਰੀ ਗੱਲਬਾਤ ਬਿਲਕੁਲ ਓਕੇ ਹੈ ਜੀ। ਬਜਟ ਦੇ ਹਿਸਾਬ ਨਾਲ ਰੇਟ ਜੋ ਮੰਗਿਆ ਗਿਆ ਦਸ ਲੱਖ ਤੇ ਪੱਚੀ ਹਜ਼ਾਰ ਰੁਪਏ ਦੀ ਡਿਮਾਂਡ ਰੱਖੀ ਗਈ ਹੈ ਜੀ, ਉਹਦੇ ਹਿਸਾਬ ਨਾਲ ਘਰ ਜਿਹੜਾ ਪ੍ਰੋਪਰ ਵਧੀਆ ਤੁਹਾਨੂੰ ਘੈਂਟ ਮਿਲੂਗਾ ਜੀ।
ਲਾਈਟਿੰਗ ਦਾ ਸਾਰਾ ਪ੍ਰਬੰਧ ਮਿਲ ਜੂ ਜੀ, ਟੂਟੀਆਂ ਦਾ ਸਾਰਾ ਪ੍ਰਬੰਧ ਮਿਲ ਜੂਗਾ, ਘਰ ਦੇ ਵਿੱਚ ਰੋਸ਼ਨੀ ਵਗੈਰਾ ਵਧੀਆ ਸਾਰਾ ਵਧੀਆ ਪ੍ਰਬੰਧ ਮਿਲ ਜੂਗਾ ਜੀ। ਆਹ ਤੁਹਾਨੂੰ ਮੈਂ ਪੌੜੀਆਂ ਤੇ ਛੱਤ ਦਿਖਾ ਦਿੰਦਾ ਜੀ। ਲੋਹੇ ਵਾਲੀਆਂ ਪੌੜੀਆਂ ਤੁਹਾਨੂੰ ਛੱਤ ਉੱਪਰ ਜਾਣ ਨੂੰ ਮਿਲ ਜਾਣਗੀਆਂ, ਉਹ ਤੁਸੀਂ ਚੈੱਕ ਕਰ ਸਕਦੇ ਹੋ। ਲੋਕੇਸ਼ਨ ਮੈਂ ਤੁਹਾਨੂੰ ਦੱਸ ਦਿੰਦਾ ਜੀ ਨਾਲ ਨਾਲ ਲੋਕੇਸ਼ਨ ਹਨਾ ਵੀ ਕਿੱਥੇ ਹੋ ਜੂ। ਪਿੰਡ ਲਲਤੋ ਕਲਾਂ, ਪੱਖੋਵਾਲ ਰੋਡ, ਲੁਧਿਆਣਾ, ਠੀਕ ਹੈ ਜੀ। ਇਹ ਲੋਕੇਸ਼ਨ ਹੈ ਜੀ। ਛੱਤ ਤੁਸੀਂ ਦੇਖ ਸਕਦੇ ਹੋ, ਪ੍ਰੋਪਰ ਪੱਕੀ ਛੱਤ ਮਿਲ ਜੂਗੀ ਤੁਹਾਨੂੰ। ਛੱਤ ਵਗੈਰਾ ਤੇ ਬੂਟੇ ਵਗੈਰਾ ਇਹਨਾਂ ਨੇ ਬਹੁਤ ਲਾ ਰੱਖੇ ਨੇ, ਤੁਸੀਂ ਚੈੱਕ ਕਰ ਸਕਦੇ ਹੋ। ਬਾਉਂਡਰੀ ਤੁਸੀਂ ਦੇਖ ਸਕਦੇ ਹੋ, ਸਾਈਡਾਂ ਤੇ ਬਾਉਂਡਰੀ ਵੀ ਕਰੀ ਹੋਈ ਹੈ ਛੱਤ ਦੇ। ਤੇ ਨੰਬਰ ਤੁਹਾਡੀ ਸਕਰੀਨ ਤੇ, ਜੇਕਰ ਤੁਸੀਂ ਖਰੀਦਣਾ ਚਾਹੁੰਦੇ ਹੋ ਜੀ ਤਾਂ ਤੁਹਾਡੀ ਸਕਰੀਨ ਦੇ ਉੱਪਰ ਨੰਬਰ ਚਲਾ ਦਿੱਤਾ ਗਿਆ, ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਤੇ ਬਹੁਤ ਹੀ ਵਧੀਆ ਘਰ ਤੁਹਾਡੇ ਲਈ ਲੈ ਕੇ ਆਏ ਆ ਜੀ। ਤੇ ਆਸੇ-ਪਾਸੇ ਦਾ ਮਾਹੌਲ ਬਹੁਤ ਸੋਹਣਾ ਜੀ। ਗਲੀ ਦੇ ਉੱਪਰ ਸਿੱਧਾ ਫਰੰਟ ਹਨਾ ਤੁਹਾਨੂੰ ਦੇਖਣ ਨੂੰ ਮਿਲ ਜੂਗਾ ਜੀ। ਆਸੇ-ਪਾਸੇ ਕਰਿਆਨੇ ਦੀਆਂ ਦੁਕਾਨਾਂ, ਵਧੀਆ ਹਨਾ ਸਹੂਲਤ ਸਾਰੀ ਤੁਹਾਨੂੰ A to Z ਸਹੂਲਤ ਇੱਥੇ ਦੇਖਣ ਨੂੰ ਮਿਲ ਜੂਗੀ ਜੀ। ਤੇ ਬਾਕੀ ਨੰਬਰ ਤੁਹਾਡੇ ਨਾਲ ਸ਼ੇਅਰ ਕਰਤਾ, ਲੋਕੇਸ਼ਨ ਤੁਹਾਡੇ ਨਾਲ ਸ਼ੇਅਰ ਕਰ ਦਿੱਤੀ ਗਈ ਹੈ ਜੀ। ਤੇ ਹੋਰ ਵੀ ਜੇਕਰ ਤੁਸੀਂ ਕੋਈ ਇਨਫੋਰਮੇਸ਼ਨ ਲੈਣੀ ਹੈ ਤਾਂ ਨੰਬਰ ਦੇ ਉੱਤੇ ਕਾਲ ਕਰ ਸਕਦੇ ਹੋ ਤੇ ਜਾਂ ਇਹਨਾਂ ਨਾਲ ਗੱਲਬਾਤ ਕਰਕੇ ਤੁਸੀਂ ਸੌਦਾ ਇਹਨਾਂ ਨਾਲ ਡਨ ਕਰ ਸਕਦੇ ਹੋ ਜੀ। ਤੇ ਬਾਕੀ ਤੁਸੀਂ ਦੱਸੋ ਵੀ ਤੁਸੀਂ ਕਿੰਨੇ ਕੁ ਬਜਟ ਦੀ ਕੋਈ ਘਰ, ਕੋਠੀ, ਮਕਾਨ ਦੇਖ ਰਹੇ ਹੋ, ਤੁਸੀਂ ਕਿਹੜੀ ਜਗ੍ਹਾ ਤੋਂ ਦੇਖ ਰਹੇ ਹੋ ਤੇ ਤੁਹਾਨੂੰ ਕਿਹੋ ਜਿਹਾ ਘਰ ਚਾਹੀਦਾ, ਸਾਨੂੰ ਕਮੈਂਟਾਂ ਵਿੱਚ ਜ਼ਰੂਰ ਦੱਸੋ। ਅਸੀਂ ਕੋਸ਼ਿਸ਼ ਕਰਾਂਗੇ ਅਗਲੀ ਵੀਡੀਓ ਤੁਹਾਡੇ ਖੁਦ ਦੇ ਏਰੀਆ ਦੀ ਲੈ ਕੇ ਹਾਜ਼ਰ ਹੋਈਏ ਜੀ, ਠੀਕ ਹੈ ਜੀ। ਤੇ ਬਾਕੀ ਚੈਨਲ ਨੂੰ ਇੰਨਾ ਪਿਆਰ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਵੀਡੀਓ ਇਦਾਂ ਹੀ ਸ਼ੇਅਰ ਕਰਦੇ ਰਿਹਾ ਕਰੋ, ਕਮੈਂਟ ਕਰਦੇ ਰਿਹਾ ਕਰੋ। ਇੰਨਾ ਪਿਆਰ ਦੇਣ ਲਈ ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਹੈ ਜੀ। ਤੇ ਮਿਲਦੇ ਹਾਂ ਜੀ ਇਸੇ ਤਰ੍ਹਾਂ ਦੀ ਕਿਸੇ ਹੋਰ ਨਵੀਂ ਖਾਸ ਘੈਂਟ ਵੀਡੀਓ ਦੇ ਨਾਲ। ਹੁਣ ਦਿਓ ਇਜਾਜ਼ਤ ਤੇ ਤਦ ਤੱਕ ਲਈ ਰੱਬ ਰਾਖਾ ਜੀ।